ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਚੌਥੇ ਅਤੇ ਪੰਜਵੇਂ ਸ਼ਲੋਕ ਦੇ ਨਾਲ ਸਾਂਝ ਪਾਉਣੀ ਹੈ। ਚੌਥੇ ਸ਼ਲੋਕ ਦੇ ਵਿੱਚ ਸਤਿਗੁਰੂ ਫਰਮਾਨ ਕਰਦੇ ਨੇ, ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ, ਕਹੁ ਨਾਨਕ ਨਰ ਬਾਵਰੇ, ਕਿਉ ਨਾ ਭਜੈ ਭਗਵਾਨ। ਸ਼ਬਦਾਂ ਦੇ ਅਰਥ: ਬਿਰਧ ਬਜ਼ੁਰਗ, ਬੁੱਢਾ, ਕਾਲ ਮੌਤ, ਬਾਵਰੇ ਝੱਲੇ। ਸੋ ਬਿਰਧ ਭਇਓ ਸੂਝੈ ਨਹੀਂ, ਸਾਹਿਬ ਕਹਿੰਦੇ ਭਾਈ ਤੂੰ ਬੁੱਢਾ ਹੋ ਗਿਆ, ਬਜ਼ੁਰਗ ਹੋ ਗਿਆ, ਕਾਫੀ ਉਮਰ ਤੇਰੀ ਹੋ ਗਈ, ਸੂਝੈ ਨਹੀਂ, ਫਿਰ ਵੀ ਤੈਨੂੰ ਇਹ ਸੋਝੀ ਨਹੀਂ ਆਉਂਦੀ, ਇਹ ਸਮਝ ਨਹੀਂ ਆਉਂਦੀ, ਕਾਲ ਪਹੁੰਚਿਓ ਆਨ, ਵੀ ਤੇਰੀ ਮੌਤ ਦਾ ਸਮਾਂ ਜਿਹੜਾ ਨੇੜੇ ਆ ਰਿਹਾ ਹੈਗਾ। ਕਹੋ ਨਾਨਕ ਨਰ ਬਾਵਰੇ, ਕਿਉ ਨਾ ਭਜੈ ਭਗਵਾਨ। ਹੇ ਝੱਲੇ ਮਨੁੱਖ, ਬਾਵਰੇ ਮਨੁੱਖ, ਤੂੰ ਫਿਰ ਪਰਮਾਤਮਾ ਦੀ ਬੰਦਗੀ, ਪਰਮਾਤਮਾ ਦਾ ਭਜਨ ਕਿਉਂ ਨਹੀਂ ਕਰਦਾ? ਕਿਉਂਕਿ ਤੇਰਾ ਅਖੀਰਲਾ ਸਮਾਂ ਤੇਰੇ ਨੇੜੇ ਆ ਰਿਹਾ ਹੈ। ਸੋ ਪੰਜਵੇਂ ਸ਼ਲੋਕ ਦੇ ਵਿੱਚ ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ, ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਧਨ ਪੈਸਾ, ਦਾਰਾ ਇਸਤਰੀ ਔਰਤ ਪਤਨੀ, ਸੰਪਤ ਸਗਲ ਸਾਰੀ ਸੰਪਤੀ ਸਾਰੀ ਜਾਇਦਾਦ, ਜਿਨ ਆਪਣੀ ਕਰ ਮਾਨ ਜਿਸ ਨੂੰ ਆਪਣੀ ਕਰਕੇ ਮੰਨਦਾ ਹੈ ਵੀ ਇਹ ਮੇਰੀ ਹੈ, ਇਨ ਮੈਂ ਕਛ ਸੰਗੀ ਨਹੀਂ, ਇਹਨਾਂ ਦੇ ਵਿੱਚੋਂ ਪਾਤਸ਼ਾਹ ਕਹਿੰਦੇ ਕੋਈ ਤੇਰਾ ਸਾਥੀ ਨਹੀਂ, ਨਾਨਕ ਸਾਚੀ ਜਾਨ, ਇਹ ਸੱਚੀ ਗੱਲ ਤੂੰ ਜਾਣ ਲੈ, ਸਮਝ ਲੈ। ਇਹ ਜਿਹੜੀਆਂ ਚੀਜ਼ਾਂ ਨੇ ਗੁਰੂ ਪਿਆਰ ਵਾਲਿਓ, ਇਹ ਜੀਵਨ ਨਿਰਵਾਹ ਦੀਆਂ ਚੀਜ਼ਾਂ ਨੇ। ਪੈਸਾ ਚਾਹੇ ਜਾਇਦਾਦ ਹੈ, ਜਿਹੜੀਆਂ ਵੀ ਇਹ ਵਸਤਾਂ ਨੇ ਜੀਵਨ ਨਿਰਵਾਹ ਦੀਆਂ ਨੇ, ਪਰਮਾਤਮਾ ਦੇ ਦਰ ਤੇ ਇਹਨਾਂ ਦੇ ਵਿੱਚ ਕੋਈ ਸਾਥੀ ਨਹੀਂ ਬਣਦਾ। ਉੱਥੇ ਸਾਥੀ ਸਾਡੇ ਚੰਗੇ ਕਰਮ, ਚੰਗੇ ਗੁਣ ਹੀ ਬਣਨਗੇ। ਸੋ ਬੇਨਤੀਆਂ ਪ੍ਰਵਾਨ ਕਰਨੀਆਂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।